ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣਾ ਇੱਕ ਬਾਰਡਰ ਸਿਖਾਉਣ ਲੱਗੀ ਹੈਗੀ ਹਾਂ, ਕਟਾਵਾਂ ਵਾਲਾ। ਥੋੜ੍ਹੀ ਮਿਹਨਤ ਲੱਗਦੀ ਹੈ, ਪਰ ਬਹੁਤ ਸੋਹਣੇ ਬਾਰਡਰ ਬਣਦੇ ਆ ਇਹ। ਸਭ ਤੋਂ ਪਹਿਲਾਂ ਮੈਂ 15 ਕੁ ਜੋਟੇ ਪਾ ਲਏ ਜੀ। ਆਹ ਜਿਹੜਾ ਵਾਲਾ ਕੁੰਡਾ ਧਾਗਾ ਪਾਉਣ ਵਾਲਾ, ਇਹ ਮੈਂ ਸਿੰਗਲ ਹੀ ਰੱਖਿਆ, ਕਿਉਂਕਿ ਇਹਨੂੰ ਆਪਾਂ ਬਾਅਦ ਵਿੱਚ ਹੇਠਾਂ ਪੁੱਠਾ ਕਰਕੇ ਸੀਣਾ ਹੈ, ਤਾਂ ਜੋ ਆਹ ਵਾਲੀ ਜਿਹੜੀ ਵੱਟ ਆਪਣੀ ਬਾਹਲੀ ਮੋਟੀ ਨਾ ਹੋਵੇ, ਤਾਂ ਕਰਕੇ ਇਹਨੂੰ ਆਪਾਂ ਸਿੰਗਲ ਹੀ ਪਾ ਲਿਆ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਸਿੱਧੀ ਪੁੱਠੀ ਸਿਲਾਈ ਜਿਵੇਂ ਆਪਾਂ ਆਮ ਸਿੰਪਲ ਬੁਣਦੇ ਆ ਉਵੇਂ ਪਾਉਣੀ। 8 ਸਿਲਾਈਆਂ ਪਾ ਲਓ ਚਾਹੇ 10 ਪਾ ਲਓ ਜੀ, ਇਹ ਤੁਹਾਡੀ ਮਰਜ਼ੀ ਹੈ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ, 8 ਪਾਓ ਚਾਹੇ 10 ਪਾਓ, ਇਹ ਤੁਹਾਡੀ ਮਰਜ਼ੀ ਹੈ। ਹਾਂਜੀ, ਆਪਾਂ 8 ਸਿਲਾਈਆਂ ਪਾ ਲਈਆਂ ਜੀ ਸਿੱਧੀਆਂ ਪੁੱਠੀਆਂ। 8 ਸਿਲਾਈਆਂ ਸਿੱਧੀਆਂ ਪੁੱਠੀਆਂ ਪਾ ਲਈਆਂ ਆਪਾਂ, ਜਿਵੇਂ ਆਪਾਂ ਆਮ ਸਿੱਧਾ ਬੁਣਦੇ ਆ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਣਾ ਪਾਸਾ ਸਿੱਧਾ ਹੈ। ਹੁਣ ਆਪਾਂ ਕੀ ਕਰਨਾ, ਦੋਵਾਂ ਤੋਂ ਇੱਕ ਇੱਕ ਬਣਾਈ ਜਾਣਾ ਇਹਦਾ। 8 ਸਿਲਾਈਆਂ ਪੈ ਗਈਆਂ, ਹੁਣ ਆਪਾਂ ਦੋਵਾਂ ਤੋਂ ਇੱਕ ਬਣਾਉਣਾ ਹੈ। ਪਹਿਲਾ ਕੁੰਡਾ ਸਿੱਧਾ ਬੁਣ ਲਓ, ਦੂਜੇ ਵਿੱਚ ਧਾਗਾ ਮੂਹਰੇ ਕਰੋ, ਉਲਟਾ ਕੇ ਦੋਵਾਂ ਤੋਂ ਇੱਕ ਬਣਾ ਲਾਂਗੇ, ਸੌਖਾ ਹੋ ਜਾਊਗਾ। ਇਹਨੂੰ ਉਲਟਾ ਲਓ, ਦੋਵਾਂ ਤੋਂ ਇੱਕ ਕਰਤਾ, ਮਤਲਬ ਮੋਰੀਆਂ ਬਣਾਉਣੀਆਂ ਆਪਾਂ। ਧਾਗਾ ਮੂਹਰੇ ਕਰੋ, ਧਾਗਾ ਮੂਹਰੇ ਹੋ ਗਿਆ ਜੀ। ਇਹਨੂੰ ਕੁੰਡੇ ਨੂੰ ਉਲਟਾ ਲਓ, ਇਹਨਾਂ ਦਾ ਦੋਵਾਂ ਤੋਂ ਇੱਕ ਕਰ ਦਿਓ, ਮੋਰੀਆਂ ਬਣੀ ਜਾਣਗੀਆਂ ਆਪਣੀਆਂ। ਸਾਰੇ ਕੁੰਡਿਆਂ ਤੇ ਦੋਵਾਂ ਤੋਂ ਇੱਕ ਇੱਕ ਕਰਨਾ। ਫਿਰ ਕੁੰਡਾ ਉਲਟਾਓ, ਫਿਰ ਦੋਵਾਂ ਤੋਂ ਇੱਕ, ਫਿਰ ਧਾਗਾ ਮੂਹਰੇ ਕਰੋ, ਫਿਰ ਕੁੰਡਾ ਉਲਟਾਓ, ਫਿਰ ਦੋਵਾਂ ਤੋਂ ਇੱਕ, ਫਿਰ ਧਾਗਾ ਮੂਹਰੇ ਕਰੋ। ਇਸ ਤਰ੍ਹਾਂ ਪੂਰੀ ਸਿਲਾਈ ਪਾ ਲਓ ਜੀ। ਫਿਰ ਪੁੱਠੀ ਸਾਰੀ ਪੁੱਠੀ ਬੁਣ ਦੇਣੀ ਹੈ। ਇਸ ਤਰ੍ਹਾਂ ਮੋਰੀਆਂ ਬਣੀ ਜਾਂਦੀਆਂ ਆਪਣੇ ਕੋਲੇ। ਪੁੱਠੀ ਸਿਲਾਈ ਸਾਰੀ ਪੁੱਠੀ ਬੁਣ ਦੇਣੀ ਹੈ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਆਹ ਵਾਲੀਆਂ 8 ਸਿਲਾਈਆਂ ਫਿਰ ਉੱਪਰ ਫਿਰ ਪਾ ਲਓ ਉਸ ਤੋਂ ਅੱਗੇ। ਹਾਂਜੀ, ਹੁਣ ਆਪਾਂ ਜੀ ਆਹ ਵਾਲੀਆਂ ਆਪਣਾ ਮੋਰੀਆਂ ਕੀਤੀਆਂ ਸੀਗੀਆਂ ਦੋਵਾਂ ਤੋਂ ਇੱਕ ਬਣਾ ਬਣਾ ਕੇ, ਉਨੀਆਂ ਸਿਲਾਈਆਂ ਹੀ ਆਪਾਂ ਉੱਤੇ ਪਾ ਲਈਆਂ। 8 ਪਾ ਲਓ, 10 ਪਾ ਲਓ, ਆਪ ਤੁਹਾਡੀ ਮਰਜ਼ੀ। 6 ਪਾਵਾਂਗੇ ਫਿਰ ਆਪਾਂ ਨੂੰ ਮੁੜ ਕੇ ਸਿਉਣਾ ਜਾਂ ਔਖਾ ਹੋ ਜਾਂਦਾ। ਹੁਣ ਆਪਦਾ ਤੁਸੀਂ ਤਾਂ ਡਿਜ਼ਾਈਨ ਸ਼ੁਰੂ ਕਰ ਲਓ ਜੋ ਵੀ ਕਰਨਾ। ਉਸ ਤੋਂ ਬਾਅਦ ਇਹ ਆਹ ਦੇਖੋ ਜੀ, ਆਹ ਬਣ ਗਿਆ ਇਹ ਬਾਰਡਰ। ਇਹਨੂੰ ਇਸ ਨੂੰ ਇਹਦੇ ਨਾਲ ਸਿਉਂਦੇ ਜੀ।
ਇਸ ਤਰ੍ਹਾਂ ਦੇ ਕਟਾਂ ਬਣਦੇ ਆ ਜੀ ਇਹ। ਇਸ ਬਾਰਡਰ ਨੂੰ ਇਹਦੇ ਨਾਲ ਸੀਣਾ ਹੈ। ਆਹ ਲਓ ਜੀ, ਇਹ ਬਣ ਗਿਆ ਆਪਣੇ ਕਟਾਂ। ਇਹ ਬਹੁਤ ਹੀ ਪਿਆਰਾ ਲੱਗਦਾ, ਇਹ ਐਂ ਲੱਗਦਾ ਜਿਵੇਂ ਰੈਡੀਮੇਡ ਹੋਵੇ। ਬਣਾ ਕੇ ਵੇਖਿਓ ਜੀ, ਬਹੁਤ ਸੋਹਣਾ ਲੱਗੂਗਾ। ਆਪਾਂ ਆਪਣੀਆਂ ਕੋਟੀਆਂ ਤੇ, ਆਪਣੀਆਂ ਜੈਕਟਾਂ ਤੇ ਪਾ ਸਕਦੇ ਹਾਂ। ਮਤਲਬ ਖੁੱਲ੍ਹਦਾ ਵੀ ਨਹੀਂ। ਇਹਦੇ ਦੋ ਤਰੀਕੇ ਹੈਗੇ, ਇੱਕ ਮਤਲਬ ਹੋਰ ਵੀ ਤਰੀਕਾ ਹੈਗਾ, ਮੈਂ ਅਗਲੇ ਬਾਰਡਰ 'ਚ ਪਾ ਕੇ ਵਿਖਾਉਣੀ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ। ਉਹਦੇ ਵਿੱਚ ਤਾਂ ਮੈਂ ਇੱਕ ਵੇਲ ਵੀ ਬੁਣੀ ਹੋਈ ਹੈ, ਇੱਥੇ ਵੇਲ ਬੁਣ ਲਈ, ਹੁਣ ਫਿਰ ਬਾਅਦ ਵਿੱਚ ਉਹਦੇ ਨਾਲ ਟੈ ਕਰਕੇ ਇਸੇ ਤਰ੍ਹਾਂ ਅਟੈਚ ਕਰ ਲਿਆ। ਉਹ ਕੁੰਡੇ ਮਤਲਬ ਉਧੇੜ ਉਧੇੜ ਕੇ ਅਟੈਚ ਕੀਤਾ, ਉਸ ਕੱਚੇ ਕੁੰਡੇ ਪਏ ਆ, ਉਹ ਮੈਂ ਅਗਲੇ ਬਾਰਡਰ 'ਚ ਦਿਖਾਉਣੀ ਹੈ। ਆਹ ਲਓ ਜੀ, ਆਹ ਬਣ ਗਏ ਆਪਣੇ ਕਟਾਂ। ਇਹਨੂੰ ਨਾਲ ਸੀ ਦਿਓ ਹੇਠਲੇ ਪਾਸੇ। ਉਮੀਦ ਕਰਦੀ ਪਸੰਦ ਆਇਆ ਹੋਊਗਾ। ਨਾ ਸਮਝ ਲੱਗੀ ਫਿਰ ਤੁਸੀਂ ਦੁਬਾਰਾ ਮੈਨੂੰ ਕਮੈਂਟ ਕਰੋ, ਮੈਂ ਦੁਬਾਰਾ ਫਿਰ ਦੱਸ ਦੂੰਗੀ। ਮਿਹਰਬਾਨੀ ਜੀ, ਵੀਡੀਓ ਵੇਖਣ ਲਈ ਧੰਨਵਾਦ।